ਜਿਹਦੇ ਕੋਲ ਗ੍ਰਨੇਡ ਮਿਲ ਜਾਣਾ, ਜਿਹਦੇ ਕੋਲ ਆਮ ਨਿੱਕੀ ਜਿਹੀ ਪਿਸਤੌਲੀ ਮਿਲ ਜੇ, ਜਿਹਨੂੰ ਕੱਟਾ ਕਹਿੰਦੇ ਆ, ਪੁਲਿਸ ਕੁੱਟ-ਕੁੱਟ ਕੇ ਦੂਹਰਾ ਕਰ ਦਿੰਦੀ ਆ ਤੇ ਉਹਦੇ ਉੱਪਰ ਹੋਰ ਅਸਲੇ ਦਾ ਜਿਹੜਾ ਅਸਲਾ ਦਿਖਾ ਕੇ ਉਹਦੇ ਉੱਤੇ ਨਜਾਇਜ਼ ਅਸਲਾ ਪਾਇਆ ਜਾਂਦਾ। ਪਰ ਇੱਥੇ ਜਿਹਦੇ ਘਰ ਗ੍ਰਨੇਡ ਮਿਲ ਜਾਣ, ਉਹ ਬੰਦਾ ਬਾਹਰ ਘੁੰਮਦਾ ਫਿਰਦਾ। ਸ਼ਰਮ ਵਾਲੀ ਗੱਲ ਆ। ਇਹ ਸਾਡਾ ਦੇਸ਼ ਆ, ਇਹ ਇਹ ਸਾਡਾ ਪੰਜਾਬ ਆ। ਇਹ ਅੱਜ ਮੋਦੀ ਸਰਕਾਰ ਕਿੱਥੇ ਆ? ਅੱਜ ਭਗਵੰਤ ਮਾਨ ਦੀ ਸਰਕਾਰ ਕਿੱਥੇ ਆ? ਅੱਜ ਇੰਟੈਲੀਜੈਂਸ ਏਜੰਸੀਆਂ ਕਿੱਥੇ ਨੇ? ਕਿੱਥੇ ਰੂਪੋਸ਼ ਹੋਈਆਂ ਪਈਆਂ ਨੇ? ਇਹ ਸਿੱਖਾਂ ਨੂੰ ਦਬਾਉਣਾ ਚਾਹੁੰਦੀਆਂ ਨੇ ਕਿ ਇਕੱਲੇ ਸਿੱਖਾਂ ਨੂੰ ਮਾਰਨਾ ਚਾਹੁੰਦੀਆਂ ਨੇ? ਸਿੱਖਾਂ ਕੋਲੋਂ ਕੋਈ ਹਥਿਆਰ ਵੀ ਨਹੀਂ ਫੜਿਆ ਜਾਂਦਾ। ਆ ਅੰਮ੍ਰਿਤਪਾਲ ਦੇ ਮਾਮਲੇ 'ਚ ਲੈ ਲਓ, ਅੰਮ੍ਰਿਤਪਾਲ ਕੋਲੋਂ ਕੀ ਫੜਿਆ ਗਿਆ? ਗੁੰਡੇ ਕੌਣ ਹੁੰਦੇ ਆ, ਇਹ ਤੁਹਾਨੂੰ ਦੱਸਦੇ ਆ। ਅੱਜ ਗੁੰਡਿਆਂ ਦੀ ਭਰਮਾਰ, ਜਿਹਨੂੰ ਕਦੇ ਕਹਿੰਦੇ ਹੁੰਦੇ ਸੀ ਕਿ ਫਲਾਨਾ ਗੁੰਡਾ ਧਮਕੀ ਫਲਾਣੇ ਨੂੰ ਦਿੰਦਾ, ਅੱਜ ਪੁਲਿਸ ਹੀ ਗੁੰਡਿਆਂ ਦਾ ਰੂਪ ਧਾਰਨ ਕਰ ਰਹੀ ਆ। ਫੌਜੀ ਪਰਿਵਾਰ ਨੂੰ ਇਨਸਾਫ ਤਾਂ ਕੀ ਦੇਣਾ ਸੀ, ਸੁਮੇਧ ਸੈਣੀ ਦਾ ਇੱਕ ਬੰਦਾ ਉਸ ਪਰਿਵਾਰ ਨੂੰ ਜਿਹੜਾ ਧਮਕੀਆਂ ਦੇ ਰਿਹਾ ਵੀ ਸਾਡੇ ਨਾਲ ਤੁਸੀਂ ਰਾਜੀ ਬੰਦਾ ਕਰੋ, ਸਾਡੇ ਮੁਲਾਜ਼ਮਾਂ ਦੇ ਨਾਲ। ਇਹ ਹਰਕਤਾਂ ਤੇ ਉਤਰੇ ਆਏ। ਹੁਣ ਤੁਸੀਂ ਇਨਸਾਫ ਭਾਲਦੇ ਹੋ, ਕਿੱਥੋਂ ਭਾਲਦੇ ਹੋ ਇਨਸਾਫ? ਬਹੁਤੇ ਵੀਰਾਂ ਮੈਂ ਕੱਲ੍ਹ ਵੀਡੀਓ ਪਾਈ ਸੀ, ਮੈਂ ਪੁੱਛਿਆ ਸੀ ਕਿ ਭਾਈ ਤੁਸੀਂ ਇਨਸਾਫ ਮਿਲੂ ਤਾਂ ਜੈਸ ਲਿਖਿਓ, ਜੇ ਨਹੀਂ ਮਿਲਦੀ ਤਾਂ ਨੋ ਲਿਖੋ। ਜੈਸ ਜੈਸ ਵੱਡੀ ਗਿਣਤੀ ਦੇ ਵਿੱਚ ਆਊ ਕਿ ਇਨਸਾਫ ਮਿਲੂਗਾ। ਚਲੋ ਵੇਖਦੇ ਹਾਂ ਕਿ ਇਨਸਾਫ। ਤੁਹਾਨੂੰ ਪਹਿਲਾਂ ਮੈਂ ਵੀਡੀਓ ਸੁਣਾਉਣਾਗਾ। ਦੇ ਜੇ ਤੁਸੀਂ ਕਰਨਲ ਹੋ, ਜਨਰਲ ਹੋ ਜਾਂ ਫੌਜ ਦੇ ਸੂਬੇਦਾਰ ਹੋ, ਫਿਰ ਹੋ ਸਕਦਾ ਕਿ ਤੁਹਾਨੂੰ ਇਨਸਾਫ ਮਿਲ ਸਕਦਾ, ਹੋ ਸਕਦਾ ਕਿ ਅੱਗੇ ਤੋਂ ਪੁਲਿਸ ਤੁਹਾਨੂੰ ਨਾ ਕੁੱਟੇ। ਜੇ ਤੁਸੀਂ ਆਮ ਬੰਦੇ ਹੋ, ਘਰ ਦੇ ਵਿੱਚ ਰਹਿੰਦੇ ਹੋ ਤੇ ਹੋਰ ਕੰਮਕਾਰ ਕਰਦੇ ਹੋ, ਫਿਰ ਭਾਈ ਪੁਲਿਸ ਤੋਂ ਬਚ ਕੇ ਰਹੋ। ਫਿਰ ਪੁਲਿਸ ਕੁਝ ਵੀ ਕਰ ਸਕਦੀ ਆ, ਕਿਸੇ ਹੱਦ ਤੱਕ ਵੀ ਗਿਰ ਸਕਦੀ ਆ, ਤੁਹਾਨੂੰ ਮਾਰ ਵੀ ਸਕਦੀ ਆ, ਮੁਕਾ ਵੀ ਸਕਦੀ ਆ, ਕੁੱਟ ਵੀ ਸਕਦੀ ਆ, ਤੁਹਾਡੇ ਨਾਲ ਜਿਹੜਾ ਸਲੀਕਾ ਗਾ ਇਹ ਬਹੁਤ ਬੁਰਾ ਕਰ ਸਕਦੀ ਆ। ਪਹਿਲਾਂ ਤੁਹਾਨੂੰ ਮੈਂ ਸੁਮੇਧ ਸੈਣੀ ਦੀ ਗੱਲਬਾਤ ਸੁਣਾਉਂਦਾ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਰਨਲ ਦੀ ਪਤਨੀ ਦੀ ਤੁਹਾਨੂੰ ਵੀਡੀਓ ਸੁਣਾ ਕੇ ਫਿਰ ਤੁਹਾਨੂੰ ਉਹ ਬੰਦੇ ਦੀ ਜਿਹੜੀਆਂ ਧਮਕੀਆਂ ਦਿੰਦਾ ਉਹ ਵੀਡੀਓ ਸੁਣਾਉਣਾਗਾ ਕਿ ਕਿਵੇਂ ਬੰਦਾ ਧਮਕੀਆਂ ਦਿੰਦਾ ਹੈਗਾ। ਇਹ ਹਾਲ ਨੇ ਅੱਜ।
Media, why these four officers name S H O ਅਫਸਰ ਤੇ ਬੋਲ ਹੀ ਨਹੀਂ ਸਕਦੇ ਜੀ, ਹਰਕਤਾਂ ਤੇ ਉਹਨਾਂ ਦੀ ਗੁੰਡਿਆਂ ਵਰਗੀ ਸੀ। ਆਪਣੇ ਪੰਜਾਬ 'ਚ ਨਾ ਇੰਨੀ ਜ਼ਿਆਦਾ ਗੁੰਡਾਗਰਦੀ ਹੋ ਗਈ ਹੈ, ਪੰਜਾਬ ਦਾ ਹਾਲ ਬਹੁਤ ਮਾੜਾ ਹੋਇਆ ਪਿਆ ਹੈ, ਕਿਉਂਕਿ ਕੋਈ ਐਕਸ਼ਨ ਹੈ, ਪੁਲਿਸ ਵਾਲਿਆਂ ਦੇ ਹੱਥ ਤੇ ਇੰਨਾ ਪਾਵਰ ਦੇ ਦਿੱਤੀ ਗਈ ਹੈ ਕਿ they do not, ਆਪਣੇ ਆਪ ਨੂੰ ਉਹ ਇਨਸਾਨ ਸਮਝਦੇ ਹੀ ਨਹੀਂ, ਉਹ ਹੈਵਾਨ ਬਣ ਚੁੱਕੇ ਹਨ। ਔਰ ਜਿਸ ਤਰੀਕੇ ਨਾਲ ਉਹ ਕੁੱਟ ਰਹੇ ਸੀਗੇ, ਤੁਸੀਂ ਦੇਖਿਆ ਹੋਣਾ, ਉਸ ਵਿੱਚ ਹੈਵਾਨੀਅਤ ਦਿਸਦੀ ਪਈ ਸੀ।
ਇਹਨਾਂ ਦੀ ਟੈਂਡੈਂਸੀ ਹੈ ਆ, ਤੀਜਾ ਅ, ਤੀਜਾ ਕੰਮ ਕੀਤਾ ਪੁਲਿਸ ਆਫੀਸਰਸ ਨੇ ਥੋੜੇ ਸਮੇਂ ਦੇ ਵਿੱਚ। ਪਹਿਲਾਂ ਇਹਨਾਂ ਨੇ ਦੋ ਦੋ ਕੁੱਟਾਂ ਮਾਰਾਂ ਕੀਤੀਆਂ ਦੋ ਲੋਕਾਂ ਨਾਲ, ਤੀਜੇ ਨਾਲ ਸਾਡੇ ਨਾਲ ਕੀਤੀ ਇਹਨਾਂ ਨੇ। ਵੀ ਸ- ਨਾਨਕ ਸਿੰਘ ਦਾ ਟ੍ਰਾਂਸਫਰ ਕੀਤਾ ਜਾਵੇ, ਸੀਬੀਆਈ ਨੇ ਇਨਕੁਆਇਰੀ ਮਾਰਕ ਕੀਤੀ ਜਾਵੇ। ਜੇ ਸੀਬੀਆਈ ਨੇ ਇਨਕੁਆਇਰੀ ਮਾਰਕ ਹੁੰਦੀ ਹੈ, ਜੇ ਦੋਸ਼ੀ ਅਸੀਂ ਪਾਏ ਜਾਵਾਂਗੇ ਤਾਂ ਸਾਨੂੰ ਸਜ਼ਾ ਮਿਲੇ, ਜੇ ਦੋਸ਼ੀ ਜਾਂ ਪੁਲਿਸ ਅਫਸਰ ਪਾਏ ਜਾਣਗੇ ਇਨਵੈਸਟੀਗੇਸ਼ਨ 'ਚ ਜੇ ਉਹ ਪ੍ਰੂਫ ਦਿੱਤੇ ਨੇ, ਫਿਰ ਉਹ ਉਹ ਸਜ਼ਾ ਦੇ ਭੋਗੀ ਹੋਣਗੇ ਜੀ।
ਜਿੱਥੇ ਸਟੇਟ ਦੀ ਗਵਰਨਮੈਂਟ ਸੀਨੀਅਰ ਆਫੀਸਰ ਹੀ ਮਿਲੇ ਹੋਏ ਨੇ, ਉਹੀਓ ਆਪਣੇ ਸ਼ੀਲਡ ਕਰ ਰਹੇ ਨੇ ਇੱਕ ਸਾਥ ਚਾਰ ਐਸਐਚਓਜ਼ ਉਹਨਾਂ ਨੂੰ ਸ਼ੀਲਡ ਕਰਨ ਲਈ, ਕਿਉਂਕਿ ਗੁੰਡੇ ਹਨ ਨਾ ਉਹ, ਉਹਨਾਂ ਦੇ ਪਾਲੇ ਹੋਏ ਗੁੰਡੇ।
ਤੁਸੀਂ ਕਰਨਲ ਦੀ ਪਤਨੀ ਪੁਲਿਸ ਨੂੰ ਕੀ ਕਹਿ ਰਹੀ ਆ? ਗੁੰਡੇ ਹਨ। ਇਹ ਤੀਜਾ ਹਮਲਾ ਕਰਨਲ ਪਰਿਵਾਰ ਤੇ ਹੋਇਆ, ਦੋ ਹਮਲੇ ਪਹਿਲਾਂ ਫੌਜੀ ਪਰਿਵਾਰਾਂ ਤੇ ਹੋਰ ਹੋ ਚੁੱਕੇ ਨੇ। ਇਸ ਪਰਿਵਾਰ ਨੇ ਸੀਬੀਆਈ ਦੀ ਮੰਗ ਕੀਤੀ ਹੈ ਕਿ ਸੀਬੀਆਈ ਜਿਹੜੀ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਜੇਕਰ ਅਸੀਂ ਦੋਸ਼ੀ ਪਾਏ ਜਾਂਦੇ ਤੇ ਸਾਡੀ ਕਾਰਵਾਈ ਹੋਵੇ, ਜੇ ਪੁਲਿਸ ਦੋਸ਼ੀ ਪਾਈ ਜਾਂਦੇ ਤੇ ਪੁਲਿਸ ਤੇ ਕਾਰਵਾਈ ਹੋਵੇ। ਬਿਲਕੁਲ ਇਹ ਸੱਚ ਗੱਲ ਕਹੀ ਹੈ ਇਸ ਪਰਿਵਾਰ ਨੇ। ਦੂਸਰੀ ਗੱਲ ਕਰਦੇ ਆ, ਇਹਨਾਂ ਨੇ ਨਾਨਕ ਸਿੰਘ ਨੂੰ ਜਿਹੜਾ ਉਹਨਾਂ ਦੀ ਬਹਾਦਰੀ ਨੂੰ ਲੈ ਕੇ ਜਾਂ ਉਹਨਾਂ ਤੇ ਹੋਰ ਜਿਹੜੇ ਖੁਲਾਸੇ ਕੀਤੇ ਨੇ, ਉਹ ਵੀ ਤੁਹਾਨੂੰ ਸੁਣਾਉਣੇ ਆ। ਤੀਸਰੀ ਗੱਲ, ਦੱਸਿਆ ਜਾ ਰਿਹਾ ਕਿ ਪੰਜਾਬ ਸਰਕਾਰ ਨੇ ਇੱਕ ਆਪਣੀ ਐਸਆਈਟੀ ਜਿਹੜੀ ਸਿੱਟ ਆ ਉਹ ਬਣਾ ਦਿੱਤੀ ਆ। ਹੁਣ ਤੁਸੀਂ ਦੱਸੋ ਕਿ ਪੰਜਾਬ ਪੁਲਿਸ ਦੀ ਸਿੱਟ ਬਣਦੀ ਆ, ਉਹਦੇ ਵਿੱਚ ਆਈਜੀ ਆ ਜਾਂ ਡੀਆਈਜੀ ਆ, ਤਾਂ ਤੁਹਾਨੂੰ ਕੀ ਪਤਾ ਕੀ ਇਨਸਾਫ ਕਿਵੇਂ ਮਿਲੂਗਾ ਪਰਿਵਾਰ ਨੂੰ? ਇਹ ਇਨਸਾਫ ਨਹੀਂ ਮਿਲ ਸਕਦਾ ਜਿੰਨਾ ਤੱਕ ਸੀਬੀਆਈ ਦੀ ਜਾਂਚ ਇਨਕੁਆਇਰੀ ਨਹੀਂ ਹੁੰਦੀ, ਤੇ ਵੱਡੇ ਪਰਦੇ ਫਸਣਗੇ ਤੇ ਵੱਡੇ ਪੁਲਿਸ ਅਧਿਕਾਰੀਆਂ ਤੱਕ ਜਿਹੜਾ ਇਹ ਡਾਂਗ ਆ ਜਿਹੜੀ ਗਜੂਗੀ ਤੇ ਵੱਡੇ ਵੱਡੇ ਅਫਸਰ ਇਹਦੇ ਵਿੱਚ ਫਸਣਗੇ ਤੇ ਵੱਡੇ ਵੱਡੇ ਜਿਹੜੇ ਜਿਨ੍ਹਾਂ ਨੇ ਕਿਹਦੇ ਕਿਹਦੇ ਕਹਿਣ ਤੇ ਫੇਕ ਐਨਕਾਊਂਟਰ ਕੀਤੇ ਆ, ਉਹ ਵੀ ਸਾਹਮਣੇ ਆ ਸਕਦੇ। ਇਹ ਵੀ ਵੱਡਾ ਖੁਲਾਸਾ ਹੋ ਰਿਹਾ ਹੈਗਾ। ਹੁਣ ਤੁਹਾਨੂੰ ਵੀਡੀਓ ਸੁਣਾਉਣੇ ਆ ਕਿ ਕਿਹੜਾ ਸ਼ਖਸ ਉਸ ਪਰਿਵਾਰ ਨੂੰ ਧਮਕੀਆਂ ਦੇ ਰਿਹਾ। ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲਿਓ, ਫਿਰ ਅੱਗੇ ਆਪਾਂ ਕੱਢਦੇ ਇਹਨਾਂ ਦਾ ਜਲੂਸ ਕਿ ਇਹਨਾਂ ਨੇ ਇੱਕ ਬੰਦੇ ਨੂੰ ਇੱਕ ਜਾਨਵਰਾਂ ਦੀ ਤਰ੍ਹਾਂ ਬਣਾ ਲਿਆ ਕਿ ਜਿਹਨੂੰ ਮਰਜ਼ੀ ਕੁੱਟ ਲਓ, ਜਿਹਦੇ ਮਰਜ਼ੀ ਡਾਂਗਾ ਭਰਾ ਦਿਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ, ਤੁਹਾਨੂੰ ਕੋਈ ਦੱਸਣ ਵਾਲਾ ਨਹੀਂ। ਅੱਜ ਇਹ ਹਾਲ ਪੰਜਾਬ ਦੇ ਵਿੱਚ, ਇਹ ਕਰਨਲ ਦੀ ਪਤਨੀ ਨੇ ਵੀ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਅੱਜ ਗੁੰਡਾਗਰਦੀ ਦਾ ਰਾਜ ਆ, ਅੱਜ ਪੁਲਿਸ ਸਟੇਟ ਬਣ ਚੁੱਕੀ ਆ, ਅੱਜ ਪੁਲਿਸ ਦਾ ਰਾਜ ਆ। ਅੱਜ ਮਹਾਰਾਂ ਨੇ ਜਿਹੜੀਆਂ ਪੁਲਿਸ ਦੀਆਂ, ਉਹ ਭਗਵੰਤ ਮਾਨ ਨੇ ਨੱਬੇ ਬਾਨਵੇਂ ਦਹਾਕੇ ਵਾਲੀਆਂ ਖੋਲ੍ਹ ਦਿੱਤੀਆਂ ਕਿ ਭਾਈ ਤੁਸੀਂ, ਮੈਂ ਤੁਹਾਡੀ ਪਿੱਠ ਤੇ ਖੜਾ, ਕੁੱਟ ਦਿਓ ਜਿਹਨੂੰ ਮਰਜ਼ੀ, ਤੁਹਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਉਹੀ ਹਾਲ ਅੱਜ ਹਾਲਾਤ ਹੋ ਰਹੇ ਨੇ। ਆਹ ਸੁਣ ਲਿਓ ਹੁਣ ਤੁਸੀਂ।
ਐਕਸ ਡੀਜੀਪੀ ਸੁਮੇਧ ਸਿੰਘ ਸੈਣੀ ਦਾ ਬੰਦਾ ਓਂਕਾਰ ਸਮੇਂ ਨਸ਼ੇ ਵੇਚਣਾ, ਹਫਤਾ ਵਸੂਲੀ, ਤੇ ਜਿੱਥੇ ਆਮ ਬੰਦਾ ਖੜ ਵੀ ਨਹੀਂ ਸਕਦਾ ਉਹ ਜਗ੍ਹਾ ਤੇ ਇਹ ਓਂਕਾਰ ਸਿੰਘ ਕੁਰਸੀ ਲਾ ਕੇ ਬੈਠਾ ਹੈ। ਪੰਜਾਬ ਸੀਐਮ ਹਾਊਸ ਤੋਂ ਪੰਜਾਹ ਮੀਟਰ ਦੀ ਦੂਰੀ ਤੇ ਕੁਰਸੀ ਲਾ ਕੇ ਬੈਠਾ ਹੈ। ਇਹ ਓਂਕਾਰ ਸਿੰਘ ਹੈ ਜੀ, ਇਹਨਾਂ ਦੀ ਆਹ ਫੋਟੋ ਹੈ। ਆ ਬਾਰਾਂਸਿੰਗਾ ਮਾਰਨਾ, ਜਾਨਵਰ ਮਾਰਨਾ ਦਾ ਸ਼ੌਕ ਹੈ ਜੀ। ਆ ਦੋ ਨੰਬਰ ਦਾ ਪੈਸਾ ਨੋਟਾਂ ਦੇ ਉੱਤੇ ਬੰਦਾ ਪਿਆ ਹੈ। ਇਹ ਪੈਸਾ ਇਹਦੇ ਕੋਲ ਕਿੱਥੋਂ ਆਇਆ? ਇਹਦੀ ਜਾਂਚ ਇਨਕਮ ਟੈਕਸ ਨੂੰ ਤਾਂ ਆਉਣੀ ਚਾਹੀਦੀ ਹੈ। ਇਹ ਰਫਲ ਇਹਦੇ ਹੱਥ ਦੇ ਵਿੱਚ ਹੈ, ਸਰਕਾਰੀ ਰਫਲ ਹੈ, ਇਹਦੇ ਤੇ ਸਾਈਟ ਲੱਗੀ ਹੋਈ ਹੈ, ਸਾਈਟ ਸਰਕਾਰੀ ਰਫਲ ਦੇ ਉੱਤੇ ਲੱਗਦੀ ਹੈ। ਰਫਲ ਆਈ ਕਿੱਥੋਂ ਇਹਨਾਂ ਕੋਲ? ਇਹਦੀ ਅਜੇ ਤੱਕ ਕੋਈ ਜਾਂਚ ਨਹੀਂ ਹੈ। ਇਸ ਬੰਦੇ ਦੇ ਤਿੰਨ ਮਰਡਰ ਨੇ, ਦੋ ਕਰੋੜ ਦੀ ਫਿਰੌਤੀ ਹੈ ਤੇ ਹੈਂਡ ਗ੍ਰਨੇਡ, ਆਰਮੀ ਦੇ ਹੈਂਡ ਗ੍ਰਨੇਡ ਇਸ ਬੰਦੇ ਕੋਲ ਮਿਲੇ ਹੋਏ ਨੇ। ਪਿਛਲੇ ਸਾਲ ਸਾਡੇ ਘਰ ਦੇ ਉੱਤੇ ਹਮਲਾ ਕੀਤਾ ਗਿਆ, ਜੇ ਅਸੀਂ ਡਿਫੈਂਸ ਕੀਤਾ ਤੇ ਸਾਨੂੰ ਸਾਡੇ ਤੇ ਤਿੰਨ ਸੌ ਸੱਤ ਬਣਾ ਕੇ ਸਾਨੂੰ ਤਿੰਨਾਂ ਨੂੰ ਬਾਪ ਪੁੱਤਾਂ ਨੂੰ ਜੇਲ੍ਹ ਭੇਜਤਾ।
ਤੇ ਗੁੰਡਾਗਰਦੀ ਕਰਦੀ ਹੈ ਚੰਡੀਗੜ੍ਹ ਪੁਲਿਸ ਗੁੰਡਿਆਂ ਨਾਲ ਮਿਲ ਕੇ। ਇੱਕ ਆਮ ਆਦਮੀ ਤਾਂ ਕੀ ਹੋਏਗਾ ਜਦ ਫੌਜੀ ਇਸ ਦੇਸ਼ 'ਚ ਸੇਫ ਨਹੀਂ? ਅਸੀਂ ਵੀਹ ਵੀਹ ਸਾਲ ਸੇਵਾ ਕਰਕੇ ਆ ਗਏ ਦੇਸ਼ ਦੀਆਂ, ਸਾਡੇ ਚੌਹੱਤਰ ਸਾਲ ਦੇ ਬਜ਼ੁਰਗ ਨੂੰ ਵੀ ਜੇਲ੍ਹ ਭੇਜਿਆ ਤੇ ਸਾਡੀ ਤਿੰਨ ਸੌ ਸੱਤ ਬਣਾਤੀ ਜਦੋਂ ਅਸੀਂ ਜੇਲ੍ਹ ਕੱਟ ਕੇ ਆ ਗਏ।
ਸਾਡੀ ਕੋਈ ਸੁਣਾਈ ਨਹੀਂ, ਕਿਉਂਕਿ ਸਾਨੂੰ ਕਦੇ ਵੀ ਪੁਲਿਸ ਮਰਾ ਸਕਦੀ ਹੈ, ਗੁੰਡਿਆਂ ਤੇ ਵੀ ਆਪ ਵੀ ਮਰਾ ਸਕਦੀ ਹੈ, ਐਕਸੀਡੈਂਟ ਵੀ ਕਰਾ ਸਕਦੀ, ਨਸ਼ੇ ਦਾ ਕੇਸ ਵੀ ਪਾ ਸਕਦੀ, ਔਰਤਾਂ ਕਿਤੇ ਪਾ ਲਏ ਕਈ ਵਾਰੀ। ਹੁਣ ਹੋਰ ਵੀ ਸਾਨੂੰ ਇਹ ਵੀ ਜਾਂ ਮੀਡੀਆ ਚੜੂਗੇ, ਹੋਰ ਵੀ ਸਾਨੂੰ ਤੰਗ ਕਰਨਗੇ ਪੁਲਿਸ ਚੰਡੀਗੜ੍ਹ ਦੀ। ਥਾਣੇ ਨੇ ਲਿਖਤਾ, ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਐਸਡੀਐਮ ਨੇ ਰਿਟਨ ਦੇ ਵਿੱਚ ਦਿੱਤਾ ਹੋਇਆ ਇਸ ਬੰਦੇ ਦੇ ਤਿੰਨ ਮਰਡਰ ਨੇ, ਦੋ ਕਰੋੜ ਦੀ ਫਿਰੌਤੀ ਹੈ ਤੇ ਹੈਂਡ ਗ੍ਰਨੇਡ, ਆਰਮੀ ਦੇ ਹੈਂਡ ਗ੍ਰਨੇਡ ਇਸ ਬੰਦੇ ਕੋਲ ਮਿਲੇ ਹੋਏ ਨੇ ਤੇ ਉਸ ਤੋਂ ਬਾਅਦ ਵੀ ਇਹ ਬੰਦਾ ਕਲੀਨ ਚਿੱਟ ਹੈ। ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਇਸ ਲੈਟਰ ਨੂੰ ਜਿੱਥੇ ਮਰਜ਼ੀ ਦਿਖਾ ਦਿਓ, ਇਹਦਾ ਅਸੀਂ ਜੋ ਅਸੀਂ ਲਿਖਾਂਗੇ ਉਹੀ ਮੰਨਿਆ ਜਾਏਗਾ।
ਤੁਸੀਂ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਹੈਗੀ ਇਹ ਮਸਲੇ?
ਜਦੋਂ ਵੀ ਅਸੀਂ ਐਸਐਸਪੀ ਸਾਹਿਬ ਨੂੰ ਕੋਈ ਐਪਲੀਕੇਸ਼ਨ ਦੇ ਕੇ ਆਉਂਦੇ ਹਾਂ, ਉਹ ਐਪਲੀਕੇਸ਼ਨ ਦੇਣ ਤੋਂ ਹਫ਼ਤੇ ਦਸ ਦਿਨ ਬਾਅਦ ਸਾਡੇ ਤੇ ਕੋਈ ਨਾ ਕੋਈ ਝੂਠਾ ਕੇਸ ਪਿਆ ਹੁੰਦਾ ਹੈ, ਚਾਹੇ ਜਨਾਨੀ ਦਾ ਕੇਸ ਪਵੇ, ਸੱਤ ਇਕਵੰਜਾ ਦਾ ਕੇਸ ਪਵੇ, ਤਿੰਨ ਸੌ ਸੱਤ ਦਾ ਕੇਸ ਪਵੇ ਜਾਂ।
ਇਹ ਗੁਰਸਿੱਖ ਪਰਿਵਾਰ ਆ ਜਿਹੜਾ ਦੱਸ ਰਿਹਾ ਹੈਗਾ। ਤੁਹਾਨੂੰ ਮੈਂ ਬਾਅਦ ਦੇ ਇੱਥੇ ਆਹ ਫੋਟੋ ਵੀ ਦਿਖਾ ਦਿੰਦਾ, ਥੰਬਨੇਲ ਵੀ ਜਿਹੜਾ ਲਗਾਉਂਗਾ ਉਹ ਵੀ ਉੱਪਰ ਇਹਦੀ ਫੋਟੋ ਹੋਊਗੀ ਇਸ ਨੌਜਵਾਨ ਦੀ। ਆਹ ਹੁਣ ਤੁਸੀਂ ਵੇਖ ਲਓ, ਇੱਕ ਡੀਜੀਪੀ ਆ ਸੁਮੇਧ ਸੈਣੀ ਜਿਹੜਾ ਰਿਟਾਇਰ ਹੋਇਆ ਹੋਇਆ, ਉਹਦਾ ਗੁੰਡਾ ਬੰਦਾ, ਉਹਦੇ ਘਰੋਂ ਗ੍ਰਨੇਡ ਮਿਲ ਮਿਲ ਚੁੱਕੇ ਨੇ, ਉਹ ਅੱਜ ਬਾਹਰ ਘੁੰਮਦਾ ਫਿਰਦਾ। ਉਹ ਬਾਰਾਂ ਸਿੰਘਾ ਜਾਨਵਰ ਨੇ ਜਿਹੜੇ ਹਿਰਨ ਹੁੰਦੇ, ਇੱਕ ਬਾਰਾਂ ਸਿੰਗੇ ਹੁੰਦੇ ਆ, ਉਹਨਾਂ ਮਾਰਨ ਦਾ ਜਿਹੜਾ ਸ਼ੌਂਕੀ ਆ, ਸਰਕਾਰੀ ਰਾਫਲ ਦੇ ਨਾਲ ਉਹ ਕਤਲ ਕਰਦਾਗਾ ਤੇ ਕਿੰਨੇ ਅਰਬਾਂ ਕਰੋੜ ਰੁਪਈਆ ਉਹਦੇ ਕੋਲੋਂ ਮਿਲ ਚੁੱਕਿਆ ਗਾ। ਜਿਹਦੇ ਕੋਲ ਗ੍ਰਨੇਡ ਮਿਲ ਜਾਣਾ, ਜਿਹਦੇ ਕੋਲ ਆਮ ਨਿੱਕੀ ਜਿਹੀ ਪਿਸਤੌਲੀ ਮਿਲ ਜੇ, ਜਿਹਨੂੰ ਕੱਟਾ ਕਹਿੰਦੇ ਆ, ਪੁਲਿਸ ਕੁੱਟ-ਕੁੱਟ ਕੇ ਦੂਹਰਾ ਕਰ ਦਿੰਦੀ ਆ ਤੇ ਉਹਦੇ ਉੱਪਰ ਹੋਰ ਅਸਲੇ ਦਾ ਜਿਹੜਾ ਅਸਲਾ ਦਿਖਾ ਕੇ ਉਹਦੇ ਉੱਤੇ ਨਜਾਇਜ਼ ਅਸਲਾ ਪਾਇਆ ਜਾਂਦਾ। ਪਰ ਇੱਥੇ ਜਿਹਦੇ ਘਰ ਗ੍ਰਨੇਡ ਮਿਲ ਜਾਣ, ਉਹ ਬੰਦਾ ਬਾਹਰ ਘੁੰਮਦਾ ਫਿਰਦਾ। ਸ਼ਰਮ ਵਾਲੀ ਗੱਲ ਆ। ਇਹ ਸਾਡਾ ਦੇਸ਼ ਆ, ਇਹ ਇਹ ਸਾਡਾ ਪੰਜਾਬ ਆ ਇਹ। ਅੱਜ ਮੋਦੀ ਸਰਕਾਰ ਕਿੱਥੇ ਆ? ਅੱਜ ਭਗਵੰਤ ਮਾਨ ਦੀ ਸਰਕਾਰ ਕਿੱਥੇ ਆ? ਅੱਜ ਇੰਟੈਲੀਜੈਂਸੀਆਂ ਕਿੱਥੇ ਨੇ? ਕਿੱਥੇ ਰੂਪੋਸ਼ ਹੋਈਆਂ ਪਈਆਂ ਨੇ? ਕਿ ਇਹ ਸਿੱਖਾਂ ਨੂੰ ਦਬਾਉਣਾ ਚਾਹੁੰਦੀਆਂ ਨੇ ਕਿ ਇਕੱਲੇ ਸਿੱਖਾਂ ਨੂੰ ਮਾਰਨਾ ਚਾਹੁੰਦੀਆਂ ਨੇ? ਸਿੱਖਾਂ ਕੋਲੋਂ ਕੋਈ ਹਥਿਆਰ ਵੀ ਨਹੀਂ ਫੜਿਆ ਜਾਂਦਾ। ਆ ਅੰਮ੍ਰਿਤਪਾਲ ਦੇ ਮਾਮਲੇ 'ਤੇ ਲੈ ਲਓ, ਅੰਮ੍ਰਿਤਪਾਲ ਕੋਲੋਂ ਕੀ ਫੜਿਆ ਗਿਆ? ਇਹ ਸਿੱਖਾਂ ਦੇ ਲਈ ਸਾਰਾ ਕੁਛ, ਇਹ ਸਿੱਖਾਂ ਨੂੰ ਟਾਰਗੇਟ ਕੀਤਾ। ਜੇ ਕੁੱਟਣੇ ਆ, ਫੌਜੀ ਵੀ ਕੁੱਟਣੇ ਆ ਤਾਂ ਵੀ ਉਹ ਸਿੱਖ ਦੇਖ ਕੇ ਕੁੱਟਦੇ ਵੀ ਸਿੱਖ ਹੈ ਇਹ, ਇਹਦੇ ਦਸਤਾਰ ਆ, ਇਹਦੇ ਦਾੜਾ ਗਾ, ਉਹਨੂੰ ਕੁੱਟੋ, ਉਹਨੂੰ ਮਾਰੋ, ਜੋ ਮਰਜ਼ੀ ਕਰੋ। ਜਿਸ ਦੇ ਕੋਲ ਗ੍ਰਨੇਡ ਫੜੇ ਜਾਣ, ਆਰਮੀ ਦੇ ਗ੍ਰਨੇਡ, ਉਹ ਬੰਦਾ ਅੱਜ ਬਾਹਰ ਘੁੰਮਦਾ ਫਿਰਦਾ। ਹੁਣ ਇੱਥੋਂ ਦੇਖੋ, ਏਦੂ ਘਟੀਆ ਤੁਸੀਂ ਇਹ ਹੁਣ ਦੇਖ ਲਓ, ਕਹਿੰਦੇ ਇਨਸਾਫ ਮਿਲ ਜੂ, ਇਨਸਾਫ ਮਿਲ ਜੂ। ਹੁਣ ਮਿਲ ਜੂ ਇਨਸਾਫ ਪਰਿਵਾਰ ਨੂੰ? ਨਹੀਂ ਮਿਲਦਾ। ਮੈਂ ਕਹਿੰਦਾ ਸੌ ਪਰਸੈਂਟ ਨਹੀਂ ਇਨਸਾਫ ਮਿਲਦਾ। ਜਿੰਨਾ ਤੱਕ ਸੀਬੀਆਈ ਦੀ ਇਨਕੁਆਰੀ ਜਾਂਚ ਨਹੀਂ ਹੁੰਦੀ, ਓਨਾ ਚਿਰ ਇਨਸਾਫ ਭੁੱਲ ਜਾਵੋ।
ਓਨਾ ਚਿਰ ਇਨਸਾਫ ਨਹੀਂ ਮਿਲਦਾ। ਹਾਂ, ਸੀਬੀਆਈ ਦੀ ਇਨਕੁਆਇਰੀ ਹੋ ਗਈ, ਫਿਰ ਇਨਸਾਫ ਮਿਲ ਸਕਦਾਗਾ। ਹੁਣ ਤੁਸੀਂ ਤੁਹਾਡੇ ਸਾਹਮਣੇ ਇਹ ਵੀਡੀਓ ਮੈਂ ਤੁਹਾਨੂੰ ਸੁਣਾ ਕੇ ਹਟਿਆਂਗਾ। ਜਿਹੜੇ ਬੰਦੇ ਕੋਲੇ ਗ੍ਰਨੇਡ ਹੋਣ, ਆਰਮੀ ਦੇ ਰੱਖੇ ਹੋਣ, ਰਿਵਾਲਵ ਬੰਦੂਕ ਆ ਜਿਹੜੀ ਉਹ ਸਰਕਾਰੀ ਹੋਵੇ, ਸ਼ੌਂਕੀ ਹੋਵੇ ਜਾਨਵਰਾਂ ਦਾ ਮਾਰਨ ਦਾ, ਜਿਨ੍ਹਾਂ ਉੱਤੇ ਪਾਬੰਦੀ ਆ, ਜਿਨ੍ਹਾਂ ਉੱਤੇ ਜੁਰਮ ਆ ਜਾਨਵਰ ਨੂੰ ਮਾਰਨਾ। ਕਾਲਾ ਹਿਰਨ ਮਾਰਿਆ ਸੀ ਸਲਮਾਨ ਖਾਨ ਨੇ, ਸਜ਼ਾ ਵੀ ਭੁਗਤੀ ਤੇ ਅੱਜ ਉਹਦੇ ਹਾਲਾਤ ਕੀ ਨੇ? ਲਾਰੈਂਸ ਬਿਸ਼ਨੋਈ ਵਰਗੇ ਧਮਕੀਆਂ ਦੇ ਦੇ ਕੇ ਉਹਨੂੰ ਜਿਹੜਾ ਜੀਣਾ ਹਰਾਮ ਕੀਤਾ ਹੋਇਆ। ਪਰ ਜਿਹਦੇ ਕੋਲੋਂ ਉਹ ਫੋਟੋਆਂ ਵੀ ਸਾਰੀਆਂ ਦਿਖਾਈ ਜਾਂਦਾ ਆ, ਹਿਰਨ ਵੀ ਮਾਰਦਾ ਉਹ, ਬਾਰਾਂ ਸਿੰਗੇ ਵੀ ਮਾਰਦਾਗਾ ਉਹ, ਗ੍ਰਨੇਡ ਵੀ ਰੱਖਦਾਗਾ, ਰਾਫਲਾਂ ਵੀ ਰੱਖਦਾਗਾ, ਕਰੋੜਾਂ ਰੁਪਈਆ ਵੀ ਕੋਲੇ ਆ ਉਹ ਬੰਦੇ ਦੇ। ਇਹ ਆ ਗੁੰਡਾਗਰਦੀ, ਇਹ ਆ ਗੁੰਡਾ ਰਾਜ। ਇਸ ਤੋਂ ਵੱਧ ਹੁਣ ਤੁਸੀਂ ਕੀ ਕਹਾਓਗੇ? ਕੀ ਇਸ ਤੋਂ ਵੱਧ ਹੁਣ ਬੋਲਣ ਨੂੰ ਰਹਿ ਗਿਆ? ਹੁਣ ਲੱਗਦਾ ਕਿ ਤੁਹਾਨੂੰ ਇਨਸਾਫ ਮਿਲ ਜੂਗਾ ਇਸ ਪਰਿਵਾਰ ਨੂੰ? ਭੁੱਲ ਜਾਵੋ, ਸਿੱਖਾਂ ਦੇ ਵਾਸਤੇ ਇੱਥੇ ਕਲੀਅਰ ਕੱਟ ਆ ਕਿ ਸਿੱਖਾਂ ਦੇ ਲਈ ਕੋਈ ਇਨਸਾਫ ਨਹੀਂ। ਜਿਹੜਾ ਇਨਸਾਫ ਮਿਲੂਗਾ, ਤੀਹ ਤੀਹ ਸਾਲਾਂ ਬਾਅਦ ਇਨਸਾਫ ਮਿਲੂਗਾ। ਜਦੋਂ ਤੁਸੀਂ ਬੁੱਢੇ ਹੋ ਜਾਓਗੇ ਜਾਂ ਤੁਸੀਂ ਅੱਧਿਆਂ ਦੇ ਵਿੱਚੋਂ ਤੁਸੀਂ ਮਰ ਮੁੱਕ ਜਾਓਗੇ, ਉਦੋਂ ਇਨਸਾਫ ਮਿਲੂਗਾ, ਜਦੋਂ ਤੁਹਾਡੀਆਂ ਕਈ ਪੀੜ੍ਹੀਆਂ ਇਸ ਜੱਗ ਤੋਂ ਚਲੀਆਂ ਜਾਣਗੀਆਂ। ਇਹ ਆ ਸਾਡਾ ਦੇਸ਼, ਇਹ ਆ ਸਾਡਾ ਭਾਰਤ ਮਹਾਨ, ਇਹਨੂੰ ਕਹਿੰਦੇ ਆ ਜੀ ਭਾਰਤ ਮਹਾਨ। ਆਹ ਦੇਖ ਲਓ ਤੁਸੀਂ, ਗਰਨੇਡਾਂ ਵਾਲੇ ਬੰਦੇ ਬਰੀ ਆ, ਗਰਨੇਡਾਂ ਵਾਲੇ ਬੰਦੇ ਤੁਰੇ ਫਿਰਦੇ ਆ ਖੁੱਲ੍ਹੇ ਆਮ ਆ। ਤੇ ਇੱਕ ਜਿਹੜਾ ਦੇਸ਼ ਦੀ ਰੱਖਿਆ ਕਰਦਾ, ਦੇਸ਼ ਦੀ ਲਈ ਮਰ ਮਿਟਦਾਗਾ ਫੌਜੀ ਜਵਾਨ, ਉਹਨੂੰ ਕੁੱਟ-ਕੁੱਟ ਕੇ ਉਹਦੇ ਹੱਡ ਦੂਹਰੇ ਕਰ ਦਿੱਤੇ, ਉਹਦੇ ਸਿਰ ਪਾੜ ਦਿੱਤੇ, ਉਹਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ। ਕੋਈ ਕਾਰਵਾਈ ਨਹੀਂ ਹਾਲੇ ਤੱਕ ਪੁਲਿਸ ਵਾਲਿਆਂ ਤੇ। ਹਾਲੇ ਐਸਆਈਟੀ ਬਣਦੀ ਹੈ ਜੀ, ਹਾਲੇ ਜਾਂਚ ਕਰਦੇ ਆ। ਉਹ ਦੋ ਜਣੇ ਕੁੱਟੇ ਹੁਣ ਬਾਰਾਂ ਜਣਿਆਂ ਨੇ, ਅੱਜ ਜਾਂਚ ਆ। ਐਦੂੰ ਸ਼ਰਮ ਦੀ ਗੱਲ ਕੀ ਹੋਊਗੀ? ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਰ ਇੱਕ ਮਹਿਕਮੇ ਦੇ ਕੋਲੇ ਵੀਡੀਓ ਪੁੱਜਣੀ ਵੀਡੀਓ ਪੁੱਜਣੀ ਚਾਹੀਦੀ ਆ। ਅਮਿਤ ਸ਼ਾਹ, ਗ੍ਰਹਿ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਕੋਲੇ ਬੇਸ਼ੱਕ ਇਨਸਾਫ ਸਾਨੂੰ ਪਤਾ ਹੈਗਾ ਕਿ ਨਹੀਂ ਮਿਲਦਾ, ਪਰ ਉਹਨਾਂ ਦੀਆਂ ਕਰਤੂਤਾਂ ਤਾਂ ਦੱਸਦੇ ਕਿ ਤੁਹਾਡੇ ਬੰਦੇ ਆਹ ਕਰਤੂਤਾਂ ਕਰਿਆ। ਸੁਮੇਧ ਸੈਣੀ ਜਿਹੜਾ ਕਿ ਡੀਜੀਪੀ, ਜਿਹਨੇ ਕਿ ਮਲਤਾਨੀ ਵਾਲੇ ਕੇਸ ਦੇ ਵਿੱਚੋਂ ਕਿਵੇਂ ਉਹਨੂੰ ਮਾਰਿਆ, ਇਹ ਜਿਹੜਾ ਪਿੰਕੀ ਕੈਟ ਆ ਉਹਨੇ ਦੱਸਿਆ ਕਿ ਕਿਵੇਂ ਤਸੀਹੇ ਦੇ ਦੇ ਕੇ ਮਾਰਿਆ, ਪਰ ਅੱਜ ਉਹ ਬਾਹਰ ਫੇਰ ਘੁੰਮਦਾ ਫਿਰਦਾ, ਫੇਰ ਸੁਪਰੀਮ ਕੋਰਟ ਤੋਂ ਜ਼ਮਾਨਤਾਂ ਮਿਲ ਜਾਂਦੀਆਂ ਨੇ। ਇਹ ਆ ਦੇਸ਼ ਸਾਡਾ, ਇਹ ਆ ਸਾਡੇ ਦੇਸ਼ ਦਾ ਕਾਨੂੰਨ। ਹੁਣ ਤੁਸੀਂ ਕੀ ਕਰੋਗੇ ਇੱਥੇ? ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।